ਹਾਂਜੀ ਸਰ ਜੀ ਚਾਹਣਾ ਚਾਹੁੰਦੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਜੀ ਮਕਬੂਲਪੁਰ ਏਰੀਆ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਜਿਹੜਾ ਯੁੱਧ ਛੇੜਿਆ ਨਸ਼ਾ ਅਰੋਧ ਉਹਦੇ ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਇਹ ਇੱਕ ਬੜਾ ਨਟੋਰੀਅਸ ਡਰੱਗ ਸਮੱਗਲਰ ਹੈਗਾ ਗੁਰਮੀਤ ਸਿੰਘ ਉਹਨੇ ਨਾਰਕੋਟਿਕ ਤੇ ਇਲਗੋਟਨ ਮਨੀ ਨਾਲੇ ਜਿਹੜਾ ਘਰ ਬਣਾਇਆ ਸੀ ਉਹਦੀ ਡੈਮੋਲੇਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਟੇਸ਼ਨ ਤੋਂ ਮੰਗੀ ਸੀ ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ ਜਿਹਦਾ ਪਿਛੋਕੜ ਦੇਖੀਏ ਗੁਰਮੀਤ ਸਿੰਘ ਐਸ ਵੇਲੇ ਵੀ ਜੇਲ੍ਹ 'ਚ ਐ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੁਹੱਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ 'ਚੋ ਜੇਲ੍ਹ 'ਚ ਐ ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਮਕਬੂਲਪੁਰਾ ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ ਉਹਤੇ ਇਲੀਗਲ ਜਿਹੜੀ ਚੀਜ਼ ਹੈ ਗੈਰ ਕਾਨੂੰਨੀ ਹੈ ਉਹਦੇ ਤੇ ਕਾਰਵਾਈ ਹੋਣੀ। ਸਰ ਕਿੰਨੇ ਮਕਾਨ ਦੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲ ਥਰੀ ਏਰੀਆ ਦੇ ਵਿੱਚ? ਦੇਖੋ ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ ਉੱਤੇ ਹੀ ਕਾਰਵਾਈ ਅੱਜ ਹੋ ਰਹੀ ਹੈ। ਨਹੀਂ ਉਸ ਤੇ ਵੀ ਕਾਰਵਾਈ ਇਹ ਪ੍ਰੋਪਰਟੀ ਸਨ ਅਬੰਡਨਡ ਹੈ ਜਾਂ ਕੋਈ ਜਾਂਦਾ ਇੱਥੇ ਵੀ ਦੇਖਦੇ ਹਾਂ ਜੀ ਹੁਣ ਸਾਰਾ ਤੁਹਾਡੇ ਸਾਹਮਣੇ ਹੈ ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ। ਮੈਂ ਤਾਂ ਅਹੀਂ ਪਹਿਲਾਂ ਤੁਸੀਂ ਚਾਹ ਵਾਈਟ ਦੇ ਦਿਓ ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਵਾਈਟ ਦੇ ਰਿਹਾ ਹੁਣ ਇਹ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਣੇ ਕਾਰਪੋਰੇਸ਼ਨ ਨਾਲ ਇਹਨਾਂ ਦਾ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੂਨੀਸ਼ੈਅ ਵਿਰੁੱਧ ਤੇ ਹੈ ਮਹਿੰਮ ਕੀਤੀ ਗਈ ਚੱਲਦੀ ਦੇਖੋ ਬਹੁਤ ਵੱਡਾ ਇੰਪੈਕਟ ਮਿਲਿਆ ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਨਾ ਇਹਦੇ ਚ ਮਾਰਚ ਮਾਰਚ ਮਹੀਨੇ ਦੇ ਵਿੱਚ 125 ਬੰਦੇ ਜਿਹੜੇ ਆ ਕੇਸ 125 ਕੇਸ ਰਜਿਸਟਰ ਹੋਏ ਆ 273 ਡਰੱਗ ਸਮੱਗਲਰ ਤੇ ਪੈਡਲਰ ਫੜੇ ਗਏ ਆ 237 36.36 ਕਿਲੋਗ੍ਰam ਹੀਰੋਇਨ ਫੜੀ ਗਈ ਹੈ 1 ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਆ ਚ 2.1 2.1 ਕਿਲੋ ਓਪੀਐਮ ਹੈ 10 ਲੱਖ 50 ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ 4 ਜਿਹੜੇ 4-ਵੀਲਰ ਨੇ ਜਿਹੜੇ ਗੱਡੀਆਂ ਫੜੀਆਂ ਗਏ ਵਹੀਕਲਸ ਉਹ 5 ਐ 4-ਵੀਲਰਸ ਤੇ 13 2-ਵੀਲਰਸ ਨੇ ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿਲੋ ਤੇ ਉਹਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਆ ਹੀਰੋਇਨ ਰਿਕਵਰੀ ਦੇ ਵਿੱਚ ਉਹ 9 ਬੰਦੇ ਫੜੇ ਗਏ ਇਹੋ ਜੇ ਤੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਔਰ 4 ਜਿਹੜੀਆਂ ਡੈਮੋਲੇਸ਼ਨਸ ਕੀਤੀਆਂ ਗਈਆਂ ਸਮਾਜਰਾਨੀ ਪ੍ਰਾਪਰਟੀ ਦੀਆਂ ਇਹ ਪੰਜਵੀਂ ਐ ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ ਦੇ ਉਹ ਪੰਜ ਹੋਏ ਆ ਮਾਰਚ ਮਹੀਨੇ ਵਿੱਚ ਸੋ ਇਹ ਕਾਫੀ ਮੈਨੂੰ ਸਲਾਘਾਯੋਗ ਕਾਰਵਾਈ ਸਮਝਦਾ ਤੁਸੀਂ ਵੀ ਸਮਝਦੇ ਹੋ 36 ਕਿਲੋ ਹਿਰੋਇਨ ਔਰ ਨੋ ਵੱਡੀਆਂ ਮੱਛੀਆਂ ਜਿਹ ਚਮੋਲਕ ਸਿੰਘ ਤੋਂ ਦਾ ਮੁੰਡਾ ਸੀਗੇ ਉਹ ਤੁਹਾਨੂੰ ਨਾ ਪਹਿਲਾਂ ਵੀ ਸ਼ੇਅਰ ਕੀਤਾ ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲਗਜੀ ਕਾਰਨਾ ਧਰਮਿੰਦਰ ਸਿੰਘ ਉਹ ਵੀ ਇੱਕ ਵਿਸ਼ੇਸ਼ ਆਪਾਂ ਮੰਨ ਸਕਦੇ 125 ਬੰਦੇ ਜਿਹੜੇ ਆ ਕੇਸ 125 ਕੇਸ ਰਜਿਸਟਰ ਹੋਏ ਆ 237 ਡਰੱਗ ਸਮੱਗਲਰ ਤੇ ਪੈਡਲਰ ਫੜੇ ਗਏ ਆ 237 36.36 ਕਿਲੋਗ੍ਰਾਮ ਹਿਰੋਇਨ ਫੜੀ ਗਈ ਇੱਕ ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਆ ਚ 2.1 2.1 ਕਿਲੋ ਓਪੀਐਮ ਹੈ 10 ਲੱਖ 50 ਹਜ਼ਾਰ ਡਰਗ ਮਨੀ ਵੜੀ ਗਈ ਹੈ। ਔਰ ਚਾਰ ਜਿਹੜੇ 4-ਵੀਲਰ ਨੇ ਜਿਹੜੇ ਗੱਡੀਆਂ ਫੜੀਆਂ ਨੇ ਵਹੀਕਲਸ ਉਹ ਪੰਜ ਹੈ 4-ਵੀਲਰਸ ਤੇ 13 ਟੂ-ਵੀਲਰਸ ਨੇ। ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿਲੋ ਤੇ ਉਹਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਆ ਹੀਰੋਇਨ ਰਿਕਵਰੀ ਦੇ ਵਿੱਚ ਉਹ ਨੌ ਬੰਦੇ ਫੜੇ ਗਏ ਇਹੋ ਜੇ ਕੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ। ਔਰ ਚਾਰ ਜਿਹੜੀਆਂ ਡੈਮੋਲੇਸ਼ਨਸ ਕੀਤੀਆਂ ਗਈਆਂ ਸਵੈਵਰਾਂ ਦੀ ਪ੍ਰਾਪਰਟੀਆਂ ਦੀਆਂ ਇਹ ਪੰਜਵੀਂ ਹੈ ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ ਦੇ ਪੰਜ ਹੋਏ ਆ ਮਾਰਚ ਮਹੀਨੇ ਵਿੱਚ ਸੋ ਇਹ ਕਾਫੀ ਮੈਨੂੰ ਸਲਾਘਾਯੋਗ ਕਾਰਵਾਈ ਸਮਝਦਾ ਤੁਸੀਂ ਵੀ ਸਮਝਦੇ ਹੋ 36 ਕਿਲੋ ਹੀਰੋਇਨ ਔਰ ਨੌ ਵੱਡੀਆਂ ਮੱਛੀਆਂ ਜਿਹ ਚਮੋਲਕ ਸਿੰਘ ਤੋਂ ਦਾ ਮੁੰਡਾ ਸੀਗੇ ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ ਥਾਣੇ ਦੇ ਵਿੱਚ ਇਹਦਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲਗਜੀਕਰਨਾ ਧਰਮਿੰਦਰ ਸਿੰਘ ਉਹ ਵੀ ਇੱਕ ਵਿਸ਼ੇਸ਼ ਆਪਾਂ ਮੰਨ ਸਕਦੇ ਹਾਂ ਥੈਂਕ ਯੂ